ਬਠਿੰਡਾ ਪੁਲਿਸ ਨੂੰ ਵੱਡੀ ਕਾਮਯਾਬੀ ਉਸ ਸਮੇਂ ਮਿਲੀ ਜਦੋਂ ਬਠਿੰਡਾ ਦੀ ਪੁਲਿਸ ਦੇ ਵੱਲੋਂ ਆਪਣੇ ਇੱਕ ਪੁਲਿਸ ਮੁਲਾਜ਼ਮ ਨੂੰ ਹੈਰੋਇਨ ਦੇ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਸਿਵਲ ਲਾਈਨ ਕੁਲਦੀਪ ਸਿੰਘ ਨੇ ਦੱਸਿਆ ਕਿ ਅੱਸੀ ਫੀਟ ਰੋਡ ਤੇ ਇੱਕ ਕਾਰ ਦੇ ਵਿੱਚ ਸਵਾਰ ਤਿੰਨ ਨੌਜਵਾਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ ਅਤੇ ਜਦੋਂ ਇਹਨਾਂ ਦੀ ਤਲਾਸ਼ੀ ਲਿੱਤੀ ਗਈ ਤਾਂ ਇਹਨਾਂ ਦੇ ਕੋਲੋਂ ਛੇ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਪੁਲਿਸ ਦੇ ਵੱਲੋਂ ਤਿੰਨਾਂ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ, ਅਸੀਂ ਨਾ ਛੇ ਗ੍ਰਾਮ ਹੈਰੋਇਨ ਬਰਾਮਦ ਕੀਤੀ ਆ, ਜਿਹਦੇ 'ਚ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਆ, ਜਿਨ੍ਹਾਂ ਕੋਲੋਂ ਇੱਕ ਆਪਾਂ ਨੂੰ ਆਲਟੋ ਕਾਰ ਵੀ ਬਰਾਮਦ ਹੋਈ ਆ। ਅ, ਤਿੰਨ ਦੋਸ਼ੀਆਂ ਨੂੰ ਆਪਾਂ ਅਰੈਸਟ ਕਰਕੇ ਪਰਚਾ ਦਰਜ ਰਜਿਸਟਰ ਕਰਕੇ ਅੱਜ ਉਹਨਾਂ ਨੂੰ ਪੇਸ਼ ਕਰ ਰਹੇ ਆ। ਸੋ ਅੱਗੇ ਜਿਹੜੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਆ, ਉਹਨਾਂ ਬਾਰੇ ਅਸੀਂ ਡਿਟੇਲ ਨਾਲ ਪੁੱਛਗਿੱਛ ਕਰਾਂਗੇ ਜੀ।
ਇੱਕ ਜੀ ਪੁਲਿਸ ਮੁਲਾਜ਼ਮ ਵੀ ਹੈ ਸਰ?
ਇਹਨਾਂ ਚੋਂ ਇੱਕ ਪੁਲਿਸ ਮੁਲਾਜ਼ਮ ਹੈ ਜੀ, ਫਿਫਥ ਕਮਾਂਡੋ 'ਚ ਉਹ ਤਾਇਨਾਤ ਸੀਗਾ। ਹਾਂ, ਹਾਂਜੀ।
ਇਹ ਸਰ ਪਹਿਲਾਂ ਵੀ ਇਹਤੇ ਕੋਈ ਮਾਮਲਾ ਦਰਜ ਹੈਗਾ ਨਾ?
ਨਹੀਂ, ਪਹਿਲਾਂ ਉਹ ਜਿਹੜੇ ਪੁਲਿਸ ਮੁਲਾਜ਼ਮ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ, ਉਹਦੇ ਪਹਿਲਾ ਪਰਚਾ ਜੀ।
ਦੂਜੇ ਬੰਦਿਆਂ ਦੇ ਇੱਕ ਸਰ?
ਦੂਜੇ ਬੰਦਿਆਂ ਤੇ ਇੱਕ ਤੇ ਪੰਜ ਪਰਚੇ ਦਰਜ ਰਜਿਸਟਰ ਨੇ ਜੀ ਸਨੈਚਿੰਗ ਦਾ ਤੇ ਆਪਣੇ ਐਨਡੀਪੀਐਸ ਦੇ, ਇੱਕ ਬੰਦੇ ਦੇ ਇੱਕ ਪਰਚਾ ਦਰਜ ਰਜਿਸਟਰ ਹੈ ਜੀ।
ਸਰ ਪਹਿਲਾਂ ਵੀ ਅ, ਅ, ਪਹਿਲਾਂ ਵੀ ਇਸ ਤਰ੍ਹਾਂ ਕੰਮ ਕਰਦੇ ਸੀ, ਵੇਚਣ ਦਾ ਕੰਮ ਕਰਦੇ ਸੀ ਜਾਂ ਪੀਂਦੇ ਆ? ਪੁਲਿਸ ਮੁਲਾਜ਼ਮ ਦਾ ਕੀ ਲਿੰਕ ਹੈ?
ਉਹ ਸਾਰਾ ਜੀ ਅਸੀਂ ਆਪਣੇ ਤਫਤੀਸ਼ ਦੌਰਾਨ ਵੈਰੀਫਾਈ ਕਰ ਰਹੇ ਹਾਂ, ਉਸੇ ਲਈ ਡਿਟੇਲ ਪੁੱਛਗਿੱਛ ਜਾਰੀ ਹੈ ਜੀ।
ਮੌਜੂਦਾ ਪੋਸਟਿੰਗ ਕਿੱਥੇ, ਬਠਿੰਡੇ ਜਾਂ ਕਿਤੇ ਹੋਰ ਸੀ?
ਫਿਫਥ ਕਮਾਂਡੋ 'ਚ ਜੀ ਉਹਦੀ ਪੋਸਟਿੰਗ ਹੈ ਜੀ।
Aone Punjabi Tv ਦੇ ਲਈ ਬਠਿੰਡਾ ਤੋਂ ਅਵਿਨਾਸ਼ ਮੋੜ ਦੀ ਖਾਸ ਰਿਪੋਰਟ। ਬਠਿੰਡਾ ਪੁਲਿਸ ਨੂੰ ਵੱਡੀ ਕਾਮਯਾਬੀ ਉਸ ਸਮੇਂ ਮਿਲੀ ਜਦੋਂ ਬਠਿੰਡਾ ਦੀ ਪੁਲਿਸ ਦੇ ਵੱਲੋਂ ਆਪਣੇ ਇੱਕ ਪੁਲਿਸ ਮੁਲਾਜ਼ਮ ਨੂੰ ਹੈਰੋਇਨ ਦੇ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਸਿਵਲ ਲਾਈਨ ਕੁਲਦੀਪ ਸਿੰਘ ਨੇ ਦੱਸਿਆ ਕਿ ਅੱਸੀ ਫੀਟ ਰੋਡ ਤੇ ਇੱਕ ਕਾਰ ਦੇ ਵਿੱਚ ਸਵਾਰ ਤਿੰਨ ਨੌਜਵਾਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ ਅਤੇ ਜਦੋਂ ਇਹਨਾਂ ਦੀ ਤਲਾਸ਼ੀ ਲਿੱਤੀ ਗਈ ਤਾਂ ਇਹਨਾਂ ਦੇ ਕੋਲੋਂ ਛੇ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਪੁਲਿਸ ਦੇ ਵੱਲੋਂ ਤਿੰਨਾਂ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ, ਅਸੀਂ ਨਾ ਛੇ ਗ੍ਰਾਮ ਹੈਰੋਇਨ ਬਰਾਮਦ ਕੀਤੀ ਆ, ਜਿਹਦੇ 'ਚ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਆ, ਜਿਨ੍ਹਾਂ ਕੋਲੋਂ ਇੱਕ ਆਪਾਂ ਨੂੰ ਆਲਟੋ ਕਾਰ ਵੀ ਬਰਾਮਦ ਹੋਈ ਆ। ਅ, ਤਿੰਨ ਦੋਸ਼ੀਆਂ ਨੂੰ ਆਪਾਂ ਅਰੈਸਟ ਕਰਕੇ ਪਰਚਾ ਦਰਜ ਰਜਿਸਟਰ ਕਰਕੇ ਅੱਜ ਉਹਨਾਂ ਨੂੰ ਪੇਸ਼ ਕਰ ਰਹੇ ਹਾਂ। ਸੋ ਅੱਗੇ ਜਿਹੜੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਆ, ਉਹਨਾਂ ਬਾਰੇ ਅਸੀਂ ਡਿਟੇਲ ਨਾਲ ਪੁੱਛਗਿੱਛ ਕਰਾਂਗੇ ਜੀ।
ਇੱਕ ਜੀ ਪੁਲਿਸ ਮੁਲਾਜ਼ਮ ਵੀ ਹੈ ਸਰ?
ਇਹਨਾਂ ਚੋਂ ਇੱਕ ਪੁਲਿਸ ਮੁਲਾਜ਼ਮ ਹੈ ਜੀ, ਫਿਫਥ ਕਮਾਂਡੋ 'ਚ ਉਹ ਤਾਇਨਾਤ ਸੀਗਾ। ਹਾਂ, ਹਾਂਜੀ।
ਇਹ ਸਰ ਪਹਿਲਾਂ ਵੀ ਇਹਤੇ ਕੋਈ ਮਾਮਲਾ ਦਰਜ ਹੈਗਾ ਨਾ?
ਨਹੀਂ, ਪਹਿਲਾਂ ਉਹ ਜਿਹੜੇ ਪੁਲਿਸ ਮੁਲਾਜ਼ਮ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ, ਉਹਦੇ ਪਹਿਲਾ ਪਰਚਾ ਜੀ।
ਦੂਜੇ ਬੰਦਿਆਂ ਦੇ ਇੱਕ ਸਰ?
ਦੂਜੇ ਬੰਦਿਆਂ ਤੇ ਇੱਕ ਤੇ ਪੰਜ ਪਰਚੇ ਦਰਜ ਰਜਿਸਟਰ ਨੇ ਜੀ ਸਨੈਚਿੰਗ ਦਾ ਤੇ ਆਪਣੇ ਐਨਡੀਪੀਐਸ ਦੇ, ਇੱਕ ਬੰਦੇ ਦੇ ਇੱਕ ਪਰਚਾ ਦਰਜ ਰਜਿਸਟਰ ਹੈ ਜੀ।
ਸਰ ਪਹਿਲਾਂ ਵੀ ਅ, ਅ, ਪਹਿਲਾਂ ਵੀ ਇਸ ਤਰ੍ਹਾਂ ਕੰਮ ਕਰਦੇ ਸੀ, ਵੇਚਣ ਦਾ ਕੰਮ ਕਰਦੇ ਸੀ ਜਾਂ ਪੀਂਦੇ ਆ? ਪੁਲਿਸ ਮੁਲਾਜ਼ਮ ਦਾ ਕੀ ਲਿੰਕ ਹੈ?
ਉਹ ਸਾਰਾ ਜੀ ਅਸੀਂ ਆਪਣੇ ਤਫਤੀਸ਼ ਦੌਰਾਨ ਵੈਰੀਫਾਈ ਕਰ ਰਹੇ ਹਾਂ, ਉਸੇ ਲਈ ਡਿਟੇਲ ਪੁੱਛਗਿੱਛ ਜਾਰੀ ਹੈ ਜੀ।
ਮੌਜੂਦਾ ਪੋਸਟਿੰਗ ਕਿੱਥੇ, ਬਠਿੰਡੇ ਜਾਂ ਕਿਤੇ ਹੋਰ ਸੀ?
ਫਿਫਥ ਕਮਾਂਡੋ 'ਚ ਜੀ ਉਹਦੀ ਪੋਸਟਿੰਗ ਹੈ ਜੀ।
Aone Punjabi Tv ਦੇ ਲਈ ਬਠਿੰਡਾ ਤੋਂ ਅਵਿਨਾਸ਼ ਮੋੜ ਦੀ ਖਾਸ ਰਿਪੋਰਟ। ਬਠਿੰਡਾ ਪੁਲਿਸ ਨੂੰ ਵੱਡੀ ਕਾਮਯਾਬੀ ਉਸ ਸਮੇਂ ਮਿਲੀ ਜਦੋਂ ਬਠਿੰਡਾ ਦੀ ਪੁਲਿਸ ਦੇ ਵੱਲੋਂ ਆਪਣੇ ਇੱਕ ਪੁਲਿਸ ਮੁਲਾਜ਼ਮ ਨੂੰ ਹੈਰੋਇਨ ਦੇ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਸਿਵਲ ਲਾਈਨ ਕੁਲਦੀਪ ਸਿੰਘ ਨੇ ਦੱਸਿਆ ਕਿ ਅੱਸੀ ਫੀਟ ਰੋਡ ਤੇ ਇੱਕ ਕਾਰ ਦੇ ਵਿੱਚ ਸਵਾਰ ਤਿੰਨ ਨੌਜਵਾਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ ਅਤੇ ਜਦੋਂ ਇਹਨਾਂ ਦੀ ਤਲਾਸ਼ੀ ਲਿੱਤੀ ਗਈ ਤਾਂ ਇਹਨਾਂ ਦੇ ਕੋਲੋਂ ਛੇ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਪੁਲਿਸ ਦੇ ਵੱਲੋਂ ਤਿੰਨਾਂ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ, ਅਸੀਂ ਨਾ ਛੇ ਗ੍ਰਾਮ ਹੈਰੋਇਨ ਬਰਾਮਦ ਕੀਤੀ ਆ, ਜਿਹਦੇ 'ਚ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਆ, ਜਿਨ੍ਹਾਂ ਕੋਲੋਂ ਇੱਕ ਆਪਾਂ ਨੂੰ ਆਲਟੋ ਕਾਰ ਵੀ ਬਰਾਮਦ ਹੋਈ ਆ। ਅ, ਤਿੰਨ ਦੋਸ਼ੀਆਂ ਨੂੰ ਆਪਾਂ ਅਰੈਸਟ ਕਰਕੇ ਪਰਚਾ ਦਰਜ ਰਜਿਸਟਰ ਕਰਕੇ ਅੱਜ ਉਹਨਾਂ ਨੂੰ ਪੇਸ਼ ਕਰ ਰਹੇ ਹਾਂ। ਸੋ ਅੱਗੇ ਜਿਹੜੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਆ, ਉਹਨਾਂ ਬਾਰੇ ਅਸੀਂ ਡਿਟੇਲ ਨਾਲ ਪੁੱਛਗਿੱਛ ਕਰਾਂਗੇ ਜੀ।
ਇੱਕ ਜੀ ਪੁਲਿਸ ਮੁਲਾਜ਼ਮ ਵੀ ਹੈ ਸਰ?
ਇਹਨਾਂ ਚੋਂ ਇੱਕ ਪੁਲਿਸ ਮੁਲਾਜ਼ਮ ਹੈ ਜੀ, ਫਿਫਥ ਕਮਾਂਡੋ 'ਚ ਉਹ ਤਾਇਨਾਤ ਸੀਗਾ। ਹਾਂ, ਹਾਂਜੀ।
ਇਹ ਸਰ ਪਹਿਲਾਂ ਵੀ ਇਹਤੇ ਕੋਈ ਮਾਮਲਾ ਦਰਜ ਹੈਗਾ ਨਾ?
ਨਹੀਂ, ਪਹਿਲਾਂ ਉਹ ਜਿਹੜੇ ਪੁਲਿਸ ਮੁਲਾਜ਼ਮ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ, ਉਹਦੇ ਪਹਿਲਾ ਪਰਚਾ ਜੀ।
ਦੂਜੇ ਬੰਦਿਆਂ ਦੇ ਇੱਕ ਸਰ?
ਦੂਜੇ ਬੰਦਿਆਂ ਤੇ ਇੱਕ ਤੇ ਪੰਜ ਪਰਚੇ ਦਰਜ ਰਜਿਸਟਰ ਨੇ ਜੀ ਸਨੈਚਿੰਗ ਦਾ ਤੇ ਆਪਣੇ ਐਨਡੀਪੀਐਸ ਦੇ, ਇੱਕ ਬੰਦੇ ਦੇ ਇੱਕ ਪਰਚਾ ਦਰਜ ਰਜਿਸਟਰ ਹੈ ਜੀ।
ਸਰ ਪਹਿਲਾਂ ਵੀ ਅ, ਪ- ਪਹਿਲਾਂ ਵੀ ਇਸ ਤਰ੍ਹਾਂ ਕੰਮ ਕਰਦੇ ਸੀ, ਵੇਚਣ ਦਾ ਕੰਮ ਕਰਦੇ ਸੀ ਜਾਂ ਪੀਂਦੇ ਆ? ਪੁਲਿਸ ਮੁਲਾਜ਼ਮ ਦਾ ਕੀ ਲਿੰਕ ਹੈ?
ਉਹ ਸਾਰਾ ਜੀ ਅਸੀਂ ਆਪਣੇ ਤਫਤੀਸ਼ ਦੌਰਾਨ ਵੈਰੀਫਾਈ ਕਰ ਰਹੇ ਹਾਂ, ਉਸ ਲਈ ਡਿਟੇਲ ਪੁੱਛਗਿੱਛ ਜਾਰੀ ਹੈ ਜੀ।
ਮੌਜੂਦਾ ਪੋਸਟਿੰਗ ਕਿੱਥੇ, ਬਠਿੰਡੇ ਕਿਤੇ ਹੋਰ?
ਫਿਫਥ ਕਮਾਂਡੋ 'ਚ ਜੀ ਉਹਦੀ ਪੋਸਟਿੰਗ ਹੈ ਜੀ।
Aone Punjabi TV ਦੇ ਲਈ ਬਠਿੰਡਾ ਤੋਂ ਅਵਿਨਾਸ਼ ਮੋੜ ਦੀ ਖਾਸ ਰਿਪੋਰਟ।